ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਤਉ ਮੈਂ ਆਇਆ ਸ਼ਰਨੀ ਆਇਆ, ਭਰੋਸੈ ਆਇਆ ਕਿਰਪਾ ਆਇਆ। ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰੇ ਪਠਾਇਆ। ਤਉ ਮੈਂ ਆਇਆ ਸ਼ਰਨੀ ਆਇਆ, ਭਰੋਸੈ ਆਇਆ ਕਿਰਪਾ ਆਇਆ। ਜੋ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰੇ ਪਠਾਇਆ।
ਰਹਾਉ। ਮਾਂ ਦੁੱਤਰ ਮਾਇਆ, ਜੈਸੇ ਪਵਨ ਝੁਲਾਇਆ। ਸੁਨ ਸੁਨ ਹੀ ਡਰਾਇਆ। ਕਰ ਰੋ ਧਰਮ ਰਾਇਆ। ਗਿਰੇ ਅੰਧ ਕੋ ਪਾਇਆ, ਪਾਵਕ ਸੁਗਰਾਇਆ। ਗਈ ਓਟ ਸਾਧਾਇਆ। ਨਾਨਕ ਹਰ ਧਿਆਇਆ। ਅਬ ਮੈਂ ਪੂਰਾ ਪਾਇਆ। ਗਈ ਓਟ ਸਾਧਾਇਆ। ਨਾਨਕ ਹਰ ਧਿਆਇਆ। ਅਬ ਮੈਂ ਪੂਰਾ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹਲਾ ਪੰਜਵਾਂ। ਤਉ ਮੈਂ ਆਇਆ, ਸ਼ਰਣੀ ਆਇਆ, ਭਰੋਸਾ ਆਇਆ, ਕਿਰਪਾ ਆਇਆ, ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰੇ ਉਠਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ ਆਸ ਕਿਰਪਾਨ ਖੰਡੋ ਖੜਗ ਤੁਬਗ ਤਵਰ ਅਰ ਤੀਰ। ਸਾਹਿਬ ਸਰੋਈ ਸਹਿਥੀ ਜੈ ਹਮਾਰੇ ਪੀਰ। ਤੀਰ ਤੁਈ ਸਹਿਥੀ ਤੁਈ ਤੁਈ ਤਲ ਤਲਵਾਰ। ਨਾਮ ਤਿਆਰੋ ਜੋ ਜਪੈ ਭਾਏ ਸਿੰਧ ਭਵ ਪਾਰ। ਵਾਹਿਗੁਰੂ ਸਾਹਿਬ ਜੀ। ਸਵਈਆ। ਹਉ ਜਬ ਜੁਧ ਕੇ ਕਾਜ ਚਲਿਓ ਤਉ ਕਾਲ ਕਹਿਓ ਹਰ ਜੂ ਹਮ ਸੋ। ਹਉ ਜਬ ਜੁਧ ਕੇ ਕਾਜ ਚਲਿਓ ਤੋ ਕਾਲ ਕਹਿਓ ਹਮ ਜੂ ਹਮ ਸੋ। ਦੇਖੋ ਕਹਿਓ ਕਾਨ ਕੀਓ ਤਬ ਮੈਂ ਤੋ ਹੇਰ ਕੇ ਆਇਓ ਹਉ ਆਪਣੀ ਗਉ। ਤੇ ਤੇ ਨਿਰਬੀਰ ਕਹਿਓ ਸੁਨ ਕੈ ਤਜ ਸੰਕ ਭਿਰੇ ਦਉ ਆਵੇ ਮੋ। ਤੂ ਲੋਕ ਟਰੇ ਗਿਰ ਮੇਰ ਹਲੇ ਸੋ ਤੁਮ ਤੇ ਟਰੋ ਨਹੀਂ ਹੋ। ਧਰੂ ਲੋਕ ਟਰੈ ਗਿਰ ਮੇਰ ਹਲੇ ਸੋ ਤੋ ਤੁਮ ਤੇ ਟਰਹੁ ਨਹੀਂ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।